ਕਿੱਥੇ ਹੈ ਛੱਪੜ ਕਿਹੜਾ?
ਆਹ ਵਾਲਾ ਕਹਿੰਦੇ ਨੇ ਖਾਲੀ ਹੈ, ਜਿੰਨਾ ਮਰਜ਼ੀ ਪਾ ਦਿਓ ਜੀ।
ਹਾਂ, ਤਾਂ ਫਿਰ
ਇਹ ਕਿਹੜਾ ਓਵਰਫਲੋ ਹੋ ਰਿਹਾ? ਇਹ ਕਹਿ ਰਹੇ ਕਿ ਇੱਥੇ ਮੋਟਰ ਲਾ ਦੇ, ਖਾਲੀ ਹੋ ਜਾਏਗਾ, ਸ਼ਹਿਰ ਦਾ ਸਾਰਾ ਪਾਣੀ ਨਿਕਲ ਜਾਏਗਾ।
ਕਿੱਥੇ ਆ ਫਿਰ?
ਇਹ ਤਾਂ ਐਵੇਂ ਡਾਇਵਰਟ ਕਰਨ ਵਾਲੀ ਗੱਲ ਹੈ।
ਦੱਸੋ ਐਸਡੀਓ ਸਾਹਿਬ।
ਪਾਣੀ ਲੈਣਾ ਦੇ ਥੱਲੋਂ ਆਉਂਦਾ ਸੀਗਾ।
ਥੱਲੋਂ ਆ ਰਿਹਾ ਨਾ, ਜਿਵੇਂ ਆ ਰਿਹਾ ਪਾਣੀ ਮੈਂ ਸਵੇਰੇ ਵੀਡੀਓ ਬਣਾਈ
ਇੱਕ ਇਸ਼ੂ ਮੈਨੂੰ ਪਤਾ ਲੱਗਿਆ ਕਿ
ਹੈ।
ਸਵੇਰੇ ਇੱਥੇ ਆ ਕੇ ਗਿਆ।
ਜੀ ਪਾਵਰ ਸਪਲਾਈ, ਜਦੋਂ ਮੈਮ ਬਾਰਿਸ਼ ਹੁੰਦੀ ਹੈ ਨਾ ਜੀ, ਤਾਂ ਸਾਡੀ ਪਾਵਰ ਸਪਲਾਈ ਸਾਡੇ ਪਲਾਂਟ ਮੋਟਰਾਂ ਦੇ ਉੱਤੇ ਰੈਗੂਲਰ ਰਹਿਣੀ ਚਾਹੀਦੀ ਹੈ।
ਨਹੀਂ ਨਹੀਂ, ਤੁਹਾਨੂੰ ਜਨਰੇਟਰ ਵੀ ਤਾਂ ਦਿੱਤੇ ਹੋਏ ਨਾਲ।
ਹਾਂਜੀ ਮੈਮ, ਉਹਦੇ ਵਿੱਚ ਨਾ ਅਸੀਂ ਇੱਕ ਮੋਟਰ ਚਲਾ ਸਕਦੇ ਹਾਂ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲੇਗਾ ਜੀ।
ਮੈਮ, ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਜੀ,
ਹੈ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲਣਾ ਹੈ।
ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਨੇ ਜੀ, ਉਹਦੇ ਵਿੱਚੋਂ ਇੱਕ ਮੋਟਰ ਸਾਡੀ ਰੈਗੂਲਰ ਚੱਲਦੀ
ਬੀਤੇ ਦਿਨੀ ਬਾਰਿਸ਼ ਦੇ ਪਾਣੀ ਨੂੰ ਲੈ ਕੇ ਡਾਕਟਰ ਬਲਜੀਤ ਕੌਰ ਨੇ ਮੌਕੇ ਤੇ ਅਫਸਰ ਬੁਲਾਏ ਸਨ ਤੇ ਮੈਡਮ ਇੱਕ ਘਰ ਦੇ ਬਾਹਰ ਖੜੇ ਸਨ, ਪਰ ਉਸ ਨੂੰ ਲੈ ਕੇ ਕਾਫੀ ਟਰੋਲ ਕੀਤਾ ਗਿਆ ਕਿ ਮੈਡਮ ਦੇ ਘਰ ਅੱਗੇ ਪਾਣੀ ਆ ਗਿਆ ਤਾਂ ਮੌਕੇ ਤੇ ਅਫਸਰ ਬੁਲਾ ਲਏ, ਲੋਕਾਂ ਦੀ ਸਾਰ ਨਹੀਂ ਲੈਂਦੇ। ਤਾਂ ਮੈਡਮ ਨੇ ਇੱਕ ਹੁਣ ਦੁਬਾਰਾ ਫੇਰ ਵੀਡੀਓ ਸ਼ੇਅਰ ਕੀਤੀ ਹੈ ਤੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਉਹ ਵੀ ਮੇਰਾ ਘਰ ਨਹੀਂ ਸੀਗਾ ਤੇ ਇਹ ਵੀ ਮੇਰੇ ਘਰ ਦੇ ਨੇੜਲਾ ਹਿੱਸਾ ਨਹੀਂ ਹੈ। ਮੈਡਮ ਨੇ ਲਿਖਿਆ ਕਿ ਉਹ ਮੇਰਾ ਘਰ ਨਹੀਂ ਸੀ, ਕਿਹਾ ਕਿ ਮਲੋਟ ਦੇ ਲੋਕ ਤੇ ਪੰਜਾਬ ਦੇ ਲੋਕ ਮੇਰੇ ਆਪਣੇ ਨੇ, ਮੇਰਾ ਪਰਿਵਾਰ ਹੈ, ਇਸ ਲਈ ਉਹਨਾਂ ਦੀ ਤਕਲੀਫ ਨੂੰ ਦੂਰ ਕਰਨਾ ਮੇਰਾ ਫਰਜ਼ ਹੈ। ਬਾਰਿਸ਼ ਦੇ ਪਾਣੀ ਦੀ ਸਮੱਸਿਆ ਦਾ ਹੱਲ ਕਰਨ ਦੇ ਲਈ ਪੂਰਨ ਜਿਹੜੇ ਯਤਨ ਕਰ ਰਹੇ ਹਾਂ। ਤਾਂ ਮੈਡਮ ਨੇ ਸਪਸ਼ਟ ਕੀਤਾ ਕਿ ਜਿੱਥੇ ਪਹਿਲਾਂ ਵੀਡੀਓ ਬਣਾਈ ਗਈ ਸੀ ਉਹ ਵੀ ਮੇਰਾ ਘਰ ਨਹੀਂ ਸੀ, ਕਿਸੇ ਹੋਰ ਦਾ ਘਰ ਸੀ, ਤੇ ਜਿੱਥੇ ਅੱਜ ਜਿਹੜੀ ਇਹ ਬਾਰਿਸ਼ ਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਵੀਡੀਓ ਸ਼ੂਟ ਕੀਤੀ ਗਈ ਹੈ ਤਾਂ ਮੈਡਮ ਨੇ ਸਪੈਸ਼ਲ ਲਿਖਿਆ ਕਿ ਇਹ ਵੀ ਮੇਰਾ ਘਰ ਨਹੀਂ ਹੈ। ਤਾਂ ਦਿਖਾਉਣੇ ਤੁਹਾਨੂੰ ਮੌਕੇ ਦੀ ਵੀਡੀਓ ਕਿ ਇਹ ਪਾਣੀ ਨੂੰ ਲੈ ਕੇ ਮੈਡਮ ਜਿਹੜਾ ਹੁਣ ਕੀ ਨਵਾਂ ਹੱਲ ਕਰਨ ਜਾ ਰਹੇ ਨੇ।
ਹੈ ਸੀਵਰ ਦੇ ਲਈ।
ਹੂੰ
ਜਦੋਂ ਪੀਕ ਫਲੋ ਦੇ ਦੋ ਚਲਾਉਂਦੇ ਆ, ਇੱਕ ਮੋਟਰ ਸਾਡੇ ਕੋਲ ਸਟੈਂਡ ਬਾਈ ਹੁੰਦੀ ਹੈ। ਜਿਹੜਾ ਜਨਸੈਟ ਨੇ ਜੀ,
ਚਲੋ ਤਾਂ ਬਾਈ ਚਾਂਸ ਹੋ ਗਿਆ ਵੀ ਲਾਈਟ ਵੀ ਚਲੀ ਗਈ।
ਹਾਂ ਹਾਂਜੀ ਮੈਮ, ਉਹਦੇ ਲਈ ਫਿਰ ਉਹਦੇ ਤਾਂ ਕਰਕੇ ਇੱਕ ਟਾਈਮ ਮੈਮ, ਹਾਂ
ਨਹੀਂ, ਤੁਸੀਂ ਜਨਰੇਟਰ ਨਾਲ ਨਹੀਂ ਆਪਸ਼ਨ ਰੱਖਦੇ?
ਜੈਨਸੈਟ ਤੇ 50% ਰਹਿ ਜਾਂਦੇ ਆ।
ਮੈਮ, ਜਨਸੈਟ ਤੇ ਅਸੀਂ ਇੱਕ ਮੋਟਰ ਦੀ ਪ੍ਰਪੋਜ਼ਲ ਰੱਖਦੇ ਹਾਂ ਕਿ ਤਾਂ ਕਿ ਸਾਡੇ ਜੇ ਰਨਿੰਗ ਰਹਿਣ।
ਹਾਂ, ਤੇ ਲਾਈਟ ਕੱਲ ਕਿੰਨੀ ਦੇਰ ਲਾਈਟ ਗਈ ਰਹੀ ਆ?
ਕਹਿੰਦੇ ਪਾਵਰ ਜੋ ਮੈਨੂੰ ਰਿਪੋਰਟ ਹੋਈ, ਕਹਿੰਦੇ।
ਸ਼ਾਮ ਨੂੰ ਆਈ ਹੈ ਜੀ, 5 ਵਜੇ ਤੋਂ ਬਾਅਦ ਆਈ ਹੈ।
ਸ਼ਾਮ ਨੂੰ ਆ ਗਈ।
ਹਾਂਜੀ ਜੀ ਮੈਮ, ਸਾਰਾ ਦਿਨ।
ਅੱਛਾ, ਤੇ ਉਨੀ ਦੇਰ ਜਨਰੇਟਰ ਚੱਲੇ ਨਹੀਂ?
ਹਾਂਜੀ, ਉਹ ਕੱਚੀ ਮੰਡੀ ਵਾਲੀ ਮੋਟਰਾਂ ਨਹੀਂ ਚੱਲੀਆਂ ਜੀ।
ਮੈਮ ਆ ਕੋਈ ਮੈਮ ਆ ਰੇਲਵੇ ਥੱਲੋਂ ਦਾ ਆਉਂਦਾ ਜੀ ਪਾਣੀ ਮੈਮ, ਆਹ ਇੱਥੇ ਇੰਨਾ ਪਾਣੀ ਆਉਂਦਾ, ਕੱਲ ਚੱਲੀ ਜਾਂਦਾ ਸੀ।
ਅਸੀਂ ਕੱਲ ਸਾਰਾ ਚੈੱਕ ਕੀਤਾ ਜੀ ਸਰ।
ਇਹਦਾ ਆਪਣੇ ਆਪ ਨੈਚੁਰਲ ਆਉਣਾ ਨਾ ਸਰ ਮੈਮ, ਇਹ ਨੈਚੁਰਲ ਆਉਣਾ ਹੈ ਜੀ ਇਹ ਪਾਣੀ ਇਹਦਾ।
ਨਹੀਂ ਨਹੀਂ, ਇਹ ਨੈਚੁਰਲ ਆਉਣਾ ਹੈ।
ਹਾਂਜੀ, ਨੈਚੁਰਲ ਆਉਣਾ ਹੈ, ਕੋਈ ਇਹਦੇ ਵਿੱਚ ਕੋਈ ਮੋਟਰ ਨਾ ਕੁਛ ਨਹੀਂ ਹੈਗਾ।
ਆਪਣੇ ਆਪ ਆ ਰਿਹਾ ਜੀ ਜਿਵੇਂ ਉਧਰੋਂ ਜੀ। ਇਹਦੇ
ਠੀਕ ਹੈ।
ਬਾਕੀ ਸਾਡੇ ਸਾਰੇ ਮੈਡਮ ਸਟੋਮ ਵਾਟਰ ਨੇ, ਚੈਂਬਰ ਬਣੇ ਹੋਏ ਨੇ, ਉਹਨਾਂ ਥਰੂ ਜਾਂਦਾ ਜੀ।
ਵਿੱਚ ਕੋਈ ਇਹ ਜਾਂ ਤਾਂ ਹੋਵੇ ਨਾ ਮੈਮ ਕਿ ਇਹ ਫੁੱਲ ਹੈ ਕਿ ਓਵਰਫਲੋ ਹੋ ਰਿਹਾ, ਫਿਰ ਤਾਂ ਆਪਾਂ ਕਹੀਏ ਐਚ ਮੋਟਰ ਲਾ ਕੇ ਵਾਪਸ ਖਾਲੀ ਕਰ ਦੀ।
ਹਾਂ ਹਾਂ,
ਇਹ ਤਾਂ ਆਲਰੇਡੀ ਖਾਲੀ ਹੈ ਜੀ।
ਮਤਲਬ ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਨਹੀਂ ਜੀ, ਨਹੀਂ
ਹਾਂਜੀ, ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ ਨਾ,
ਹਾਂਜੀ,
ਨਹੀਂ ਮੈਮ।
ਫਿਰ ਇਹਦਾ ਕਾਰਨ ਦੱਸੋ।
ਮੈਡਮ ਜਿਹੜੇ ਸਟੋਮ ਵਾਟਰ ਹੈਗੇ ਮੈਮ, ਜਿੰਨੇ ਸਾਡੇ ਸਟੋਮ ਵਾਟਰ ਜਿੰਨਾ ਪਾਣੀ ਹੈਗਾ, ਉਹ
ਉਧਰੋਂ
ਹਾਂ,
ਸਟੋਮ ਵਾਟਰ ਸਾਡੇ ਜਿੰਨੇ ਸਾਰੇ ਟੈਸਟ ਆ, ਮੈਕਸਿਮਮ 100% ਜਿਹੜੇ ਸਟੋਮ ਵਾਟਰ ਜਿਹੜੇ ਅਟੈਚਮੈਂਟ ਸੀਵਰੇਜ ਨਾਲ ਹੈਗਾ, ਉਹ ਸੀਵਰੇਜ ਦੀ ਮੋਟਰ ਨਾਲ ਚੱਲਣਗੀਆਂ, ਉਹ ਮੋਟਰ ਚੱਲਣਗੀਆਂ, ਐਸਟੀਵੀ ਚੱਲਣਗੀਆਂ, ਉਹ ਫਿਰ ਪਾਣੀ ਉੱਥੇ ਜਾ ਕੇ ਉਲਟੇ
ਸਾਰਾ ਸੀਵਰੇਜ ਹੀ ਜਾਏਗਾ ਜੀ। ਜਿਹੜੇ
ਦੱਸੋ ਐਕਸ਼ਨ ਸਾਹਿਬ ਕੀ
ਹੋਊਗਾ,
ਮੈਮ ਚੈਂਬਰ ਨਹੀਂ
ਕਰਨਾ?
ਨਹੀਂ ਤਾਂ ਅਦਰਵਾਈਜ਼ ਕੁਝ ਨਹੀਂ ਹੋਣਾ।
ਬਣੇ ਹੋਏ ਸਾਈਡਾਂ ਤੇ ਜੀ, ਉਹ ਸਾਰੇ ਸੀਵਰ ਨਾਲ ਕਨੈਕਟਰ ਨੇ। ਜੇ ਬਾਜ਼ਾਰ ਦਾ, ਮੇਨ ਬਾਜ਼ਾਰ ਦਾ ਪਾਣੀ ਤਾਂ ਤਾਂ ਹੀ ਨਿਕਲੇਗਾ ਜੇ ਸੀਵਰੇਜ ਖਾਲੀ ਹੋਏਗਾ।
ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ।
ਨਹੀਂ ਮੈਮ, ਮਤਲਬ ਜਾਣਾ ਪਾਣੀ ਸੀਵਰੇਜ ਹੀ ਹੈ ਜੀ। ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ। ਮੱਕੜ ਸਾਹਿਬ ਵੀ ਦੱਸ ਦਿੰਦੇ ਨਹੀਂ ਆ ਰਿਹਾ।
ਅੱਛਾ, ਲਓ ਮੰਕੜ ਸਾਹਿਬ ਦੱਸੋ।
ਨਹੀਂ, ਸੀਵਰੇਜ ਮੇਨ ਬਾਜ਼ਾਰ ਵਾਲਾ ਪਾਣੀ ਤਾਂ ਉਹ ਲੋ ਲਾਈਂਗ ਏਰੀਆ ਰੋਡ ਗਲੀਆਂ 'ਚ ਜਾਏਗਾ ਨਾ ਜੀ।
ਮੈਡਮ ਕਿਤੇ ਨਾ ਕਿਤੇ ਮੋਟਰਾਂ ਬੰਦ ਸੀ, ਉਹਨਾਂ ਦੀ ਇਹ ਪ੍ਰੋਬਲਮ ਆਈ ਹੈ। ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਆਣੀ ਸੀ।
ਮੈਮ, ਇੱਕ ਬਿਲਕੁਲ ਇਹ ਚੀਜ਼
ਮੈਮ,
ਟਾਈਮ ਤਾਂ ਲੱਗਦਾ ਹੀ ਮੈਮ।
ਨਾਲ ਅਸੀਂ ਵੀ ਐਗਰੀ ਕਰਦੇ ਹਾਂ ਕਿ ਜੇ ਸਾਡੇ ਨਾਲ ਸਪਲਾਈ, ਸਾਡੀ ਬਿਜਲੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ, ਜਿਹੜਾ ਦੋ ਮੋਟਰਾਂ
ਧਾਲੀਵਾਲ ਸਾਹਿਬ ਨੇ ਨਾ ਟੈਂਡਰ ਲਾਇਆ ਸੀ ਜੀ ਨੇ,
ਸਰ, ਉਹ ਤਾਂ ਹੋ ਹੀ ਗਿਆ ਨਾ ਜੀ, ਆਲਰੇਡੀ ਹੈ।
ਚੱਲਣਗੀਆਂ ਤਾਂ ਉਹਦੇ ਨਾਲ ਕਾਫੀ ਫਰਕ ਪੈਣਾ।
ਲਿਆ ਬਿਜਲੀ ਵਾਲਿਆਂ ਨੂੰ ਫੋਨ ਕਰ ਅਰਸ਼।
ਪ੍ਰਾਈਵੇਟ ਲੈਂਡ ਹੈ ਨਾ, ਆਪਾਂ ਉਹ ਕਰੀ ਚੌਧਰੀ ਅਮਰ ਕੁਮਾਰ ਕਰਨੀ ਹੁੰਦਾ।
ਜਿਹੜਾ ਆਹ ਟੈਂਡਰ ਤੁਹਾਡਾ ਧਾਲੀਵਾਲ
ਉਹਨੇ ਕਿਹਾ
ਮੈਮ, ਹੰਬਲ ਸਬਮਿਸ਼ਨ ਹੈ।
ਸਾਹਿਬ ਨੇ ਆਹ ਲਾਇਆ।
ਦੇਖੋ, ਅਸੀਂ ਨਾ ਤਾਂ ਕੋਈ ਨਗਰ ਕੌਂਸਲ ਨੂੰ ਮਤਲਬ ਕੋਸਦੇ ਹਾਂ।
ਚੌਧਰੀ ਅਮਰ ਕੁਮਾਰ ਨਹੀਂ ਕਰਨ ਦਿੰਦਾ ਨਾ।
ਸਿਸਟਮ ਹੈ, ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ। ਜੋ 10 MLD ਆਪਣੀ ਡਿਸਪੋਜ਼ਲ ਦੀ ਪਾਵਰ ਹੈ, ਉੱਥੇ 50 MLD ਪਾਣੀ ਸਲੋ ਨਿਕਲੂਗਾ। ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ।
ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਐਸਟੀਪੀ ਦੀ
ਮੈਮ, ਇੱਕ 2 ਮਿੰਟ ਮੇਰੀ
ਨਹੀਂ, ਲਿਖ ਕੇ
ਕਪੈਸਿਟੀ ਮੁਤਾਬਕ
ਗੱਲ ਸੁਣ ਲਓ।
ਦਿਓ ਮੈਨੂੰ, ਲਿਖ ਕੇ ਦਿਓ।
ਮੈਮ, ਅਸੀਂ ਇਹ ਲਿਖਾਂਗੇ ਵੀ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ, ਇਹ ਬਰਸਾਤੀ ਪਾਣੀ ਵਾ।
ਹਾਂ।
ਮੇਰੀ ਇੱਕ ਹੰਬਲ ਸਬਮਿਸ਼ਨ ਦੁਬਾਰਾ ਤੁਸੀਂ ਬੇਨਤੀ ਸੁਣੋ ਇੱਕ ਮਿੰਟ ਪੋਲਾਈਟਲੀ। ਦੇਖੋ, ਜਦੋਂ ਇਹ ਸੀਗਾ ਦੋ, ਇਹਨੂੰ ਆਪਾਂ ਸਿਟੀ ਡਰੇਨੇਜ 1, ਸਿਟੀ ਡਰੇਨੇਜ 2 ਦੇ ਨਾਲ ਨਾਲ, ਕਿਉਂ ਬਾਰਿਸ਼ ਆਉਂਦੀ ਹੈ ਸਿਰਫ ਗਰਮੀਆਂ ਦੀ, ਕਹਿੰਦੇ 6 ਜਾਂ 7 ਬਾਰਿਸ਼ਾਂ ਆਉਂਦੀਆਂ, ਉਦੋਂ ਡਰੇਨੇਜ ਨੂੰ ਅਲੱਗ ਪੈਸੇ ਆਉਂਦੇ। ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਦੇ ਵੀ ਜਦੋਂ ਸਭ ਐਕਸਟਰਾ ਪਾਣੀ ਆ ਜਾਂਦਾ ਹੈ, ਇਹਨੂੰ ਬਾਹਰੋਂ ਦੇਖੋ ਅੱਜ ਕੀ ਕਿ ਇਹ ਬਫਰ ਨੂੰ ਲਾਈਨ ਪੈ ਰਹੀ ਹੈ। ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ ਹੈ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੋਂ ਡਰੇਨੇਜ ਪਾਈਪ ਸੀ ਪਹਿਲਾਂ ਮੈਂ।
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂਜੀ, ਉਹ ਡਰੇਨ ਛੱਡ ਗਿਆ ਇੱਕ।
ਮੱਕੜ ਸਾਹਿਬ, ਇਹ ਵੀ ਤੇ ਉਹ ਵੀ ਪ੍ਰਾਈਵੇਟ ਲੈਂਡ ਨੇ।
ਇਹ ਡਿਵਰਟ ਹੋ ਹੀ ਨਹੀਂ ਸਕਦਾ, ਆਪਾਂ ਪਾ ਹੀ ਨਹੀਂ ਸਕਦੇ ਨਾ ਜੀ
ਇਹ
ਈਓ ਸਾਹਿਬ, ਇੱਕ
ਪਾਣੀ।
ਪ੍ਰਾਈਵੇਟ ਲੈਂਡ ਨੇ,
ਵਾਰ ਈਓ ਸਾਹਿਬ,
ਇਹ ਤਾਂ
ਤੇ ਤੁਸੀਂ ਕਿਵੇਂ ਬਣਾ ਦੋਗੇ?
ਈਓ ਸਾਹਿਬ, ਮੇਰੀ
ਟੈਂਪਰੇਰੀ ਹੈ, ਟੈਂਪਰੇਰੀ ਦਾ ਕੀ ਕਰਨਾ ਜੀ?
ਕਿਸੇ ਦੀ ਜਗ੍ਹਾ ਤੇ ਪਾਣੀ ਲਿਆ ਰਹੇ ਹੋ ਤੁਸੀਂ, ਉਹ ਗਲਤ ਹੈ।
ਕਿਵੇਂ ਲਿਆਵਾਂਗੇ ਜੀ ਆਪਾਂ?
ਸੀਵਰੇਜ ਦਾ ਪਾਣੀ ਵੀ ਇੱਥੇ ਉੱਥੇ ਵੀ ਇਕੱਠਾ ਹੋ ਰਿਹਾ।
ਹੈਲੋ, ਸਤਿ ਸ਼੍ਰੀ ਅਕਾਲ।
ਇਹ ਸਾਡਾ ਥੋੜਾ ਹੈ ਨਾ ਜੀ।
ਉਹ ਬਿਜਲੀ ਕਿਉਂ ਬੰਦ ਹੈ? ਬਿਜਲੀ ਸਾਰਾ ਦਿਨ ਨਹੀਂ ਆਈ ਕੱਲ? ਸਤਿ ਸ਼੍ਰੀ ਅਕਾਲ।
ਪਾਵਰ ਫਿਰ ਇਹਦੇ ਨਾਲ ਵੀ ਇੱਕ ਦਿੱਕਤ
ਪਾਵਰ ਕਰਕੇ ਸਰ ਲਾਈਟ ਚਲੀ ਗਈ, ਨਹੀਂ ਤਾਂ ਪਾਣੀ ਸਾਰਾ ਨਿਕਲ ਜਾਂਦਾ।
ਹੈਲੋ।
ਕਾਫੀ ਪਾਣੀ ਨਿਕਲਦਾ ਜੀ।
ਇੱਕ ਐਸਟੀਮੇਟ ਨਵੇਂ
ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ।
ਸਾਡੇ ਵਾਲੇ ਸਕੂਲਾਂ ਦੀ ਲਾਈਟ ਹੋ ਗਈ
ਫਿਰ ਉਹ ਫਿਰ ਵੀ ਬਣੇ ਕੇ
ਤੇ ਕੱਚੀ ਮਿੱਟੀ ਦਾ ਪਾਣੀ ਸਾਰਾ
ਨਹੀਂ, ਐਸੀ ਤਾਂ ਗੱਲ ਨਹੀਂ, 60-70% ਤਾਂ ਵੀ ਕੀਤੀ ਕਿ 30% ਫੀਡਰ ਕੱਲ।
ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ।
ਨਹੀਂ ਮੈਡਮ, ਮੇਰੇ ਤਾਂ 8 ਵਜੇ ਰਾਤ, ਕੱਲ 8 ਵਜੇ ਸਾਰੇ ਫੀਡਰ ਚੱਲ ਗਏ ਸੀ ਮੇਰੇ।
ਨਹੀਂ ਤੇ ਸਾਰਾ ਦਿਨ ਲਾਈਟ ਆਈ ਨਹੀਂ?
ਜਿਹੜੇ ਕੰਸੈਪਟ ਜੀ ਹੋਏ ਆ ਤੇ ਜਦੋਂ ਕਹੋਗੇ
ਨਹੀਂ, ਕੱਲ ਮੈਡਮ ਔਨ ਐਂਡ ਆਫ ਕੱਲ ਹੁੰਦੀ ਰਹੀ ਹੈ, ਪਰ ਮੈਂ ਤੁਹਾਨੂੰ ਦੱਸੀ ਨਾ ਵੀ ਰਾਤ 8 ਵਜੇ ਤੱਕ ਸਾਰੇ ਫੀਡਰ ਮੇਰੇ ਚੱਲ ਗਏ ਸੀ ਉਹ।
ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦਿਓ ਵੀ ਕਿੰਨੀ ਦੇਰ ਬੰਦ ਰਹੀ, ਕਿਹੜੇ ਕਿਹੜੇ ਏਰੀਏ 'ਚ। ਅਰਸ਼, ਮੈਨੂੰ ਫੋਨ ਦੇ ਮੇਰਾ।
ਕੋਈ ਗੱਲ ਨਹੀਂ, ਦੇ ਦਿੰਦੇ ਆ। ਕੋਈ 70% ਤਾਂ ਮੇਰੇ ਵੈਸੇ ਹੀ ਚੱਲਦੇ ਸੀ ਫੀਡਰ।
ਤੁਸੀਂ ਦੱਸੋ ਐਕਸੀਅਨ ਸਾਹਿਬ, ਕਿਹਨੂੰ ਫੋਨ ਕਰਾਂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਇੱਕ ਕੱਲ ਮੇਰੇ ਇਸ ਗੱਲ ਬੰਦ ਹੈ।
ਇਹ ਕਿਹੜਾ ਜਨਰੇਟਰ ਦਾ?
ਆਈ ਜਨਰੇਟਰ ਵੀ ਜਿਹੜਾ ਚਾਰ ਖਾਨੇ ਬੰਦ ਪਿਆ ਵੇਖੋ।
ਇਹ ਨਹੀਂ ਸਰ,
ਨਹੀਂ, ਇੱਕ ਮਿੰਟ, ਇਹ ਵੀ ਬੰਦ ਸੀ, ਇਹ ਵੀ ਬੰਦ ਸੀ।
ਇਹ ਨਹੀਂ, ਇਹ ਮਿਲਾ।
ਹੁਣ ਕਿਹੜਾ ਪੌਂਡ ਬਣਿਆ ਹੋਇਆ?
ਇਧਰੋਂ ਮੈਮ ਦੇਖ ਸਕਦੇ ਹੋ ਤੁਸੀਂ ਉਹ।
ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ। ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ 3-3 4-4 ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਹੈ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫੇਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ ਐਮਸੀ ਨੇ ਸਾਈਨ ਕਰਕੇ ਲੈ ਲਿਆ। ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ?
ਹਾਂ, ਹੁਣ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ 'ਚ ਜਾਂਦਾ, ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ ਹੁਣ। ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ। ਹਾਂ, ਤੁਸੀਂ ਦੇਖੋ ਵੀ ਇੱਥੇ ਐਕਸ਼ਨ ਸਾਹਿਬ ਤਾਂ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ ਡੇਲੀ ਦੀ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ, ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਹਾਂਜੀ, ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ। ਠੀਕ, ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਬਾਅਦ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ।
ਆ ਆਪਣਾ ਨਵਾਂ ਬਣਿਆ 10 MLD ਇੱਥੇ ਜਗ੍ਹਾ ਆਪਾਂ ਪੰਚਾਇਤ ਤੋਂ 3 ਸਾਲ ਦੀ ਲਈ ਹੈ ਪਹਿਲਾਂ ਜੀ। 10 MLD, ਪਹਿਲਾਂ 3 MLD ਪੁਰਾਣੀ ਟੈਕਨੀਕ ਦਾ ਬੈੱਡ ਬਣੀ ਸੀ, ਹੁਣ 10 MLD ਇੱਥੇ ਨਵਾਂ ਬਣਿਆ।
ਅੱਛਾ, ਹੁਣ ਮਤਲਬ ਪਹਿਲਾਂ ਵੀ ਇੱਥੇ ਹੈਗਾ?
ਹਾਂਜੀ, ਇਹ ਜਗ੍ਹਾ ਲਈ ਹੈ। ਪਹਿਲਾਂ 3 MLD ਦਾ ਪਾਣੀ 10
ਆ ਵੀ ਤੁਹਾਡੀ ਦੇਣ ਹੈ ਮੈਮ, ਆ ਜਿਹੜਾ ਰਾਹ ਆ ਗਿਆ ਨਾ, ਜਿਹੜੇ ਆਏ ਆਪਾਂ, ਇਹ ਤਾਂ ਜੰਗਲ ਵਿੱਚ ਦੀ ਆਉਣਾ ਪੈਂਦਾ ਸੀ ਸਾਰਾ ਸੇਮ ਨਾਲ ਦੇ ਨਾਲ।
ਹਾਂ ਹਾਂ, ਹੁਣ ਵਧੀਆ ਬਣ
ਹਾਂ, ਆਹ ਬਹੁਤ ਸੋਹਣਾ ਰਾਹ ਬਣਿਆ।
ਇਹ ਰਸਤਾ ਵੀ ਪੰਚਾਇਤ ਤੋਂ ਜਗ੍ਹਾ ਲੈ ਕੇ ਨਾ ਜੀ, ਮਤਲਬ ਵੈਸੇ ਉਹਨਾਂ ਨੂੰ ਬੇਨਤੀ ਕਰਕੇ ਲਈ ਸਾਨੂੰ ਟੈਲਾਂ ਲਾ ਲੈਣ ਦਿਓ, ਕੋਈ ਅਪਰੋਚ ਪ੍ਰੋਪਰ ਹੈ ਨਹੀਂ ਸੀਗੀ।
ਅੱਛਾ, ਠੀਕ ਹੈ।
ਤੇ ਮੈਂ ਆਵਾਜ਼ ਉੱਥੇ ਅੱਧੇ ਅੱਧੇ ਸ਼ਹਿਰ ਦਾ ਪਾਣੀ 40% ਇੱਧਰ ਆ ਰਿਹਾ। ਇਹ ਫਿਰ ਮੈਂ ਰਸਤਾ ਮੈਂ
ਅੱਛਾ।
ਨਾਗਪਾਲ ਨਗਰੀ, ਆਦਰਸ਼ ਨਗਰੀ, ਅੱਧਾ ਮਹਾਵੀਰ ਨਗਰੀ ਜੀ, ਪਿੰਕ ਸਿਟੀ, ਇਹ ਪਾਣੀ ਸਾਰਾ ਆਪਣੇ ਇੱਧਰ ਆ ਕੇ ਨੇ ਦਾਨਾਮਣੀ ਡਿਸਪੋਲ ਤੇ ਆ ਜਾਂਦਾ, ਕੋਈ ਸਿੱਧਾ ਆ ਜਾਂਦਾ।
ਹੂੰ ਹੂੰ
ਡਾਕਟਰ ਬਲਕਾਰ ਸਿੰਘ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ, ਮੇਨ ਤੁਹਾਡੇ ਕਰਕੇ ਹੋਇਆ, ਉਹ ਸਾਰਾ ਪਾਣੀ ਇੱਥੇ ਆ ਜਾਂਦਾ ਜੀ।
ਹਾਂ। ਅੱਛਾ
ਇਹ ਦੋਵੇਂ ਸਕਰੀਨ ਚੈਂਬਰ, ਥੋੜਾ ਅੱਗੇ ਪਲੀਜ਼, ਦੋਨੇ ਸਕਰੀਨ ਚੈਂਬਰ ਹੈ ਜੀ।
ਅੱਛਾ
ਇੱਥੋਂ ਆ ਕੇ ਕਲੈਕਟਿੰਗ ਟੈਂਕ 'ਚ ਆ ਜਾਂਦਾ ਮੈਮ, ਦੋ ਕਲੈਕਟਿੰਗ ਟੈਂਕ ਹੈ, ਅੱਗੋਂ ਫਿਰ ਤਿੰਨ ਮੋਟਰਾਂ ਲੱਗੀਆਂ 7-7
ਅੱਛਾ, ਠੀਕ। ਇੱਕ ਐਕਸ਼ਨ ਸਾਹਿਬ, ਪਾਣੀ ਦਾ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ, ਜਿਹੜਾ ਕਹਿੰਦੇ ਪਾਣੀ ਮਿਕਸਿੰਗ ਹੈ।
ਹਾਂਜੀ ਮੈਮ, ਜ਼ਿਆਦਾਤਰ ਤਾਂ ਜਿਹੜੇ ਸਾਨੂੰ ਬਾਰਿਸ਼ ਦੇ ਪਾਣੀ ਕਾਰਨ ਦਿੱਕਤ ਆਈ ਹੈ ਜੀ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ, ਪਹਿਲਾਂ ਤੋਂ ਹੀ ਆ। ਤੁਸੀਂ ਕਹਿੰਦੇ ਸੀ ਐਲਮ ਐਡ ਕਰਤਾ।
ਹਾਂਜੀ ਮੈਮ।
ਹੁਣ ਐਲਮ ਤੋਂ ਬਾਅਦ ਫੇਰ ਰਿਪੋਰਟ ਲਾਉਂਗੇ?
ਮੈਮ, ਇਸ ਤਰ੍ਹਾਂ ਹੈ ਵੀ ਰਿਪੋਰਟਾਂ ਡੇਲੀ ਲੈਂਦੇ ਹਾਂ।
ਹਾਂਜੀ ਮੈਮ, ਹੁਣ ਅਸੀਂ
ਹੰਬਲ ਸਬਮਿਸ਼ਨ ਇਹੀ ਹੈ ਵੀ ਜਦੋਂ ਵੀ ਕੋਈ ਸੀਵਰ ਅਸੀਂ ਜਿਹੜਾ ਉਹਨੂੰ ਕਹਿੰਦੇ ਹਾਂ ਅਸੀਂ ਟਰਬਿਡ ਵਾਟਰ, ਜਿਹੜੇ ਸੀਵਰ ਦੇ ਅਸੀਂ ਉਹਨੂੰ ਕਹਿੰਦੇ ਸੀ ਕੰਟੈਮੀਨੇਸ਼ਨ ਵਾਟਰ, ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦੇ ਜੀ।
ਹੂੰ ਹੂੰ ਹੂੰ
ਜਦੋਂ ਵੀ ਜਿੱਥੇ ਸਾਨੂੰ ਆਉਂਦਾ ਨਾ, ਅਸੀਂ ਇਮੀਡੀਏਟਲੀ ਰਸ਼ ਕਰਕੇ ਉਹ ਏਰੀਆ ਚੈੱਕ ਕਰਦੇ ਹਾਂ ਤੇ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਹਾਂ, ਲਾਈਨਸ ਕਵਰ ਕਰਦੇ ਹਾਂ, ਉਹ ਨਾਲ ਨਾਲ ਸ਼ੁਰੂ ਕਰਦੇ ਹਾਂ ਜਦੋਂ ਵੀ ਸਾਡੇ ਕੋਲ।
ਚਲੋ ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ ਜਿੱਥੇ ਜਿੱਥੇ ਇਹ ਕਹਿਣਗੇ,
ਹਾਂਜੀ ਮੈਮ।
ਠੀਕ ਹੈ, ਹਾਂਜੀ
ਠੀਕ ਹੈ? ਫਿਰ ਤੁਸੀਂ ਦੇਖੋ ਕੀ ਕਰਨਾ।
ਹਾਂਜੀ।
ਚਲੋ ਠੀਕ ਹੈ। ਇੱਕ ਉਹ ਜਿੱਥੇ ਤੁਸੀਂ ਕੋਈ ਪੱਟਦੇ ਆ ਕੋਈ ਪਾਈਪ ਪੂਈਪ ਵਗੈਰਾ, ਉਹਦੀ ਕੋਈ 20,000 ਦੀ ਪਰਚੀ ਕੱਟਦੇ ਹੋ?
ਹਾਂਜੀ ਮੈਮ,
ਇਹ ਵੀ ਆ ਰਹੀ ਹੈ ਗੱਲ।
ਨਹੀਂ ਮੈਮ, ਰੋਡ ਕੱਟ ਦੀ ਗੱਲ ਕਰਦੇ।
ਮੈਮ ਇਸ ਤਰ੍ਹਾਂ ਹੈ, ਜਦੋਂ ਨਵਾਂ
ਕਨੈਕਸ਼ਨ
ਹਾਂ, ਸੜਕ ਦੀ। ਹਾਂ, ਰੋਡ ਕੱਟ ਦੀ, ਹਾਂਜੀ।
ਕਨੈਕਸ਼ਨ ਵੀ ਕਰਦੇ ਹਾਂ, ਡਿਪਾਰਟਮੈਂਟ ਆਫ ਲੋਕਲ ਦੇ ਫਿਕਸ ਹੈ
20,000 ਦੀ ਮੈਮ। ਜਿੰਨੀ ਪੱਟ
ਹਾਂ
425 ਰੁਪਏ ਸਕੁਅਰ ਫੁੱਟ ਟਾਈਲਾਂ ਦਾ ਰੇਟ ਹੈ, 375 ਰੁਪਏ ਸੀਸੀ ਦਾ ਹੈ।
ਹਾਂ, ਜਿੱਥੋਂ ਕੋਈ ਪੱਟਦਾ ਉਹਦੀ ਤੁਸੀਂ ਪਰਚੀ ਕੱਟਦੇ ਹੋ?
ਉਹਨੂੰ ਰੋਡ ਕੱਟ ਕਹਿੰਦੇ ਆ ਜੀ।
ਅੱਛਾ।
ਜਦੋਂ ਮੈਮ ਕਨੈਕਸ਼ਨ ਲੈਣਾ, ਜਿਵੇਂ ਉਹਨੇ ਉਹ ਆਪਣਾ ਘਰ ਇਸ ਸਾਈਡ ਹੈ ਜੀ
ਉਹਦੀ
ਹਾਂ
ਤਾਂ ਵਾਟਰ ਲਾਈਨ ਇਸ ਸਾਈਡ ਆ, ਤਾਂ ਜਿਹੜੀ ਉਹ ਸੜਕ ਪੱਟੂਗਾ ਜੀ, ਉਹਦੇ ਇੱਕ ਰੇਟ ਫਿਕਸ ਨੇ ਕਿ ਜਿੰਨਾ ਲੰਬਾਈ ਹੋਊਗੀ ਉਸ ਹਿਸਾਬ
ਹਾਂ ਹਾਂ,
ਪੂਰੇ ਪੰਜਾਬ ਸੇਮ ਰੇਟ ਹੈ
ਨਾਲ ਅਗਲੇ ਤੋਂ ਪੈਸੇ ਲੈਣੇ।
ਉਹ ਫਿਰ ਤੁਸੀਂ ਬਣਾਉਂਦੇ ਵੀ ਹੋਵੋਗੇ, ਉਸ ਪੈਸੇ ਤਾਂ ਬਣਾਉਂਦੇ ਹੋਵੋਗੇ?
ਮੈਮ।
ਮੈਮ ਬਣਾਉਣੇ
ਆਲਮੋਸਟ ਕਰਦੇ ਹਾਂ, ਜੇ ਤਾਂ ਇੰਟਰਲੌਕ ਅਸੀਂ ਲਾ ਦਿੰਦੇ ਹਾਂ ਦੁਬਾਰਾ, ਜੇ ਸੀਸੀ ਹੈ ਉਹ ਬਾਅਦ ਨਗਰ ਕੌਂਸਲ ਲਾ ਲੈਂਦੀ ਹੈ ਜੀ।
ਨਹੀਂ ਨਹੀਂ, ਉਹਦੀ ਫੀਸ ਆਪਾਂ ਬਣਾਉਣ ਲਈ ਲੈਂਦੇ ਆ,
ਹਾਂਜੀ ਮੈਮ, ਹੈ ਤਾਂ
ਮੈਮ, ਰੋਡ ਕਟਰ ਪ੍ਰੋਵੀਜ਼ਨ ਨਹੀਂ ਜੋ ਆਨਲਾਈਨ ਹੀ ਹੈ ਸਿਸਟਮ ਸਾਰਾ ਜੀ।
ਬਣਾਉਣ ਲਈ ਲੈਂਦੇ ਆ ਨਾ।
ਰੋਡ ਕੱਟ ਹੈ, ਰੋਡ ਕੱਟ ਚਾਰਜ ਉਹ ਪੂਰੇ
ਰੋਡ ਕੱਟ ਆ ਮੈਮ ਉਹਦਾ ਕਿ।
ਨਹੀਂ ਨਹੀਂ, ਮੈਂ ਉਹਦੀ ਫੀਸ ਇਸੇ ਪਰਪਸ ਲਈ ਹੁੰਦੀ ਆ
ਪੰਜਾਬ
ਹਾਂਜੀ ਹਾਂ, ਪਰਪਸ ਤਾਂ ਇਹੀ ਹੈ।
ਵੀ ਜਿੱਥੋਂ ਪੱਟੀ ਗਈ ਉੱਥੇ ਆਪਾਂ ਬਣਾਉਣੀ ਆ,
ਹਾਂਜੀ ਮੈਮ, ਹੈ ਤਾਂ ਇਹੀ।
ਐਵੇਂ ਹੀ ਹੁੰਦੀ ਹੈ ਨਾ?
ਹਾਂਜੀ ਤੇ ਇਹੀ।
ਹਾਂ, ਫਿਰ ਬਣਾਇਆ ਕਰੋ।
ਮੈਮ, ਸਾਡੇ ਕੋਲ ਤਨਖਾਹ ਦੇ ਪੈਸੇ ਮਸਾਂ ਨਿਕਲਦੇ ਆ। ਸਾਡੇ ਕੋਲ ਤਾਂ ਜੇ ਸਾਰੇ ਲੋਕ।
ਐਕਸ਼ਨ ਸਾਹਿਬ, ਤੁਸੀਂ ਤੇ ਐਸਡੀਓ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਆਪਾਂ ਪਾਸੇ, ਇਹਨਾਂ ਨੇ ਬਹੁਤ ਸੇਵਾ ਕਰ ਲਈ।
<laughs>